ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਜੀ, ਦੋ ਅਕਤੂਬਰ ਨੂੰ ਵਿਜੇ ਦਸ਼ਮੀ ਦੁਸ਼ਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਸਾਡੇ ਸ਼ਹਿਰ ਦੀ ਵਿਜੇ ਦਸ਼ਮੀ ਕਮੇਟੀ ਹੈ ਜਿਹੜੀ, ਉਹਨਾਂ ਦੇ ਵੱਲੋਂ ਸਾਰਾ ਵੈਨਿਊ, ਸਾਰਾ ਜਿਹੜਾ ਸਿਸਟਮ ਹੈ ਉਹ ਫਾਈਨਲ ਕਰ ਲਿੱਤਾ ਗਿਆ। ਅੱਜ ਉਹਨਾਂ ਵੱਲੋਂ ਸਿਲੈਕਟਡ ਜਿਹੜੀ ਵੈਨਿਊ ਹੈ, ਜਿੱਥੇ ਕਿ ਦੁਸ਼ਹਿਰਾ ਪੂਰੇ ਰੀਤੀ ਰਿਵਾਜਾਂ ਨਾਲ, ਪੂਰੇ ਹਿੰਦੂ ਸਨਾਤਨ ਸੰਸਕ੍ਰਿਤੀ ਤੇ ਸੰਸਕਾਰਾਂ ਨਾਲ ਮਨਾਇਆ ਜਾ ਰਿਹਾ ਹੈ, ਉਹਨਾਂ ਨੇ ਸਾਰਾ ਜੋ ਅਰੇਂਜਮੈਂਟ ਹੈ, ਉਹਨਾਂ ਦੇ ਪ੍ਰਧਾਨ ਵਿਕਾਸ ਮਿੱਤਲ ਜੀ ਸਾਡੇ ਬਿਲਕੁਲ ਨਾਲ ਖੜੇ ਨੇ। ਉਹਨਾਂ ਤੋਂ ਜਾਣਦੇ ਹਾਂ ਜੀ ਕੀ ਲੇਆਊਟ ਹੈ ਤੇ ਕੀ ਇਸ ਜਿਹੜਾ ਪ੍ਰਮੁੱਖ ਤਿਉਹਾਰ ਹੈ ਉਹਦੇ ਤੇ ਉਹ ਸ਼ਹਿਰ ਵਾਸੀਆਂ ਨੂੰ ਜਾਂ ਸਾਡੇ ਟੱਚ ਅਪ ਏਰੀਏ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਨੇ। ਪਹਿਲਾਂ ਤਾਂ ਮਿੱਤਲ ਸਾਹਿਬ welcome ਤੇ ਬਹੁਤ-ਬਹੁਤ ਮੁਬਾਰਕਾਂ ਵੈਨਿਊ ਓਕੇ ਹੋਣ ਦੀਆਂ। ਸਰ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਦੋ ਅਕਤੂਬਰ ਨੂੰ ਕੀ ਖਾਸ ਪ੍ਰਮੁੱਖ ਪ੍ਰੋਗਰਾਮ ਨੇ ਤੇ ਕੀ ਤੁਸੀਂ ਲੋਕਾਂ ਨੂੰ ਮੈਸੇਜ ਕਰਨਾ ਚਾਹੁੰਦੇ ਹੋ?
ਪਹਿਲਾਂ ਤਾਂ ਜੀ ਸਾਰੇ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ। ਸ਼੍ਰੀ ਰਾਮ ਵਿਜੇ ਦਸ਼ਮੀ ਮਹੋਤਸਵ ਕਮੇਟੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸ਼ਹਿਰੇ ਦਾ ਅਸੀਂ ਪ੍ਰੋਗਰਾਮ ਜੋ ਹੈ ਬੜੇ ਧੂਮ-ਧਾਮ ਨਾਲ ਮਨਾ ਰਹੇ ਹਾਂ। ਮੈਂ ਸਭ ਤੋਂ ਪਹਿਲਾਂ ਸ਼ਹਿਰ ਵਾਸੀਆਂ ਨੂੰ ਤੁਹਾਡੇ ਮੀਡੀਆ ਰਾਹੀਂ ਇੱਕ ਸੁਨੇਹਾ ਇਹ ਦੇਣਾ ਚਾਹੁੰਦਾ ਹੈ ਵੀ ਇਸ ਵਾਰ ਸਭ ਤੋਂ ਪ੍ਰਮੁੱਖ ਜਿਹੜਾ ਹੈ ਮੇਰਾ ਮੈਸੇਜ, ਇਸ ਵਾਰ ਸਾਡੀ ਜਗ੍ਹਾ ਜਿਹੜੀ ਹੈ ਪਿਛਲੀ ਵਾਰ ਨਾਲੋਂ ਅਸੀਂ ਚੇਂਜ ਕੀਤੀ ਹੈ। ਇਹ ਇਸ ਵਾਰ ਜਿਹੜਾ ਜਗ੍ਹਾ ਦਾ ਸਾਡੀ ਵੈਨਿਊ ਹੈ ਸਾਡਾ, ਉਹ ਗ੍ਰੀਨਲੈਂਡ ਹੋਟਲ ਦੇ ਬਿਲਕੁਲ ਸਾਹਮਣੇ, ਹੁਸ਼ਿਆਰਪੁਰ ਆਟੋਮੋਬਾਈਲ ਉਹਦੇ ਬਿਲਕੁਲ ਨਾਲ ਤੁਹਾਡਾ ਖੰਨੇ ਦੇ ਵਿੱਚ। ਇੱਥੇ ਤੁਸੀਂ ਸਾਰਿਆਂ ਨੇ ਧੂਮ-ਧਾਮ ਨਾਲ ਅਸੀਂ ਦੁਸ਼ਹਿਰਾ ਮਨਾ ਰਹੇ ਹਾਂ। ਸਾਰੇ ਤੁਸੀਂ ਉਰੇ ਪਹੁੰਚੋ। ਔਰ ਜਿਹੜਾ ਇਸ ਵਾਰ ਦਾ ਪ੍ਰੋਗਰਾਮ ਹੈ, ਸਾਡੇ ਜਿਹੜੇ ਪੁਤਲੇ ਹੈ ਉਹ ਬਿਲਕੁਲ ਪਰਫੈਕਟ ਇੱਕ ਸੌ ਵੀਹ ਫੁੱਟ ਉਚਾਈ ਦੇ ਨਾਲ ਸ਼ਹਿਰ ਦੇ ਵਿੱਚ ਪਹਿਲੀ ਵਾਰ ਜੋ ਹੈ ਉਹ ਲੱਗਣਗੇ। ਇਸ ਤੋਂ ਪਹਿਲਾਂ ਅੱਜ ਤੱਕ ਇੱਕ ਸੌ ਵੀਹ ਫੁੱਟ ਉੱਚੇ ਪੁਤਲੇ ਅੱਜ ਤੱਕ ਨਹੀਂ ਲੱਗੇ। ਇੱਕ ਸੌ ਵੀਹ ਫੁੱਟ ਪੁਤਲੇ ਲੱਗਣਗੇ ਦੇ ਨਾਲ ਬਿਲਕੁਲ ਸੰਤ ਸਾਧੂ ਸੰਤ ਸਮਾਜ ਦੀ ਜੋ ਹੈ ਮਰਿਆਦਾ ਮਰਿਆਦਾ ਦੇ ਨਾਲ ਉਹ ਗੁਣਗਾਨ ਕਰਨਗੇ।
ਜਿਵੇਂ ਕਿ ਵਿਕਾਸ ਜੀ ਨੇ ਦੱਸਿਆ ਵਾ ਕਿ ਪ੍ਰੋਪਰ ਵੈਨਿਊ ਉਹਨਾਂ ਨੇ ਤੁਹਾਨੂੰ ਦੱਸਤਾ ਤੇ ਉਸ ਤੋਂ ਬਾਅਦ ਇਹ ਵੀ ਦੱਸਿਆ ਵਾ ਕਿ ਜਿਹੜੇ ਸਿੰਗਰ ਨੇ ਕੰਵਰ ਗਰੇਵਾਲ ਸਾਹਿਬ, ਉਹਨਾਂ ਨੂੰ ਵੀ ਇਹ ਗੱਲ ਕਲੀਅਰ ਕੀਤੀ ਗਈ ਹੈ ਕਿ ਜਿਹੜੇ ਗੀਤ ਨੇ ਉਹ ਸੱਭਿਆਚਾਰ ਦੇ ਨਾਲ ਰਿਕਾਰਡਿੰਗ ਹੋਵੇ, ਅਕੋਰਡਿੰਗ ਹੋਵੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ। ਕਿਉਂਕਿ ਪਿੱਛੇ ਜੇ ਸਾਡੇ ਸ਼ਹਿਰ ਕੀ ਪੂਰੇ ਦੇਸ਼ ਦੇ ਵਿੱਚ ਸਨਾਤਨ ਦੇ ਜਿਹੜੇ ਸਾਡੇ ਪ੍ਰੇਮੀ ਨੇ ਜਾਂ ਸਨਾਤਨ ਦੇ ਪ੍ਰਮੁੱਖ ਅਹੁਦੇਦਾਰ ਨੇ, ਉਹਨਾਂ ਵੱਲੋਂ ਇਹ ਬੇਨਤੀ ਕੀਤੀ ਗਈ ਸੀ ਕਿ ਇਸ ਵਾਰੀ ਜਿਹੜਾ ਵੀ ਦੁਸ਼ਹਿਰਾ ਵਾ ਪੂਰਾ ਮਰਿਆਦਾ ਦੇ ਵਿੱਚ ਰਹਿ ਕੇ ਮਨਾਇਆ ਜਾਵੇ, ਕੁਝ ਇਦਾਂ ਦਾ ਹੋ ਹੱਲਾ ਨਾ ਹੋਵੇ ਤੇ ਨਾ ਹੀ ਇਦਾਂ ਦੀ ਕੋਈ ਹੁੱਲੜਬਾਜ਼ੀ ਹੋਵੇ ਤੇ ਨਾ ਹੀ ਕੁਝ ਇਦਾਂ ਦਾ ਨਾਚ ਗਾਣਾ ਉੱਥੇ ਹੋਵੇ ਜਿਹਦੇ ਨਾਲ ਕਿ ਉਹਨਾਂ ਦੇ ਜਿਹੜੇ ਸੰਸਕਾਰ ਨੇ ਜਾਂ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਨੂੰ ਠੇਸ ਪਹੁੰਚ ਸਕੇ। ਆਪਾਂ ਦੇਖਿਆ ਮਿੱਤਲ ਸਾਹਿਬ ਕਿ ਸਿੰਗਰ ਚਲੋ ਇੱਕਦਮ ਕੋਈ ਵੀ ਚੇਂਜ ਨਹੀਂ ਹੁੰਦੀ ਹੈਗੀ, ਤਾਂ ਇਹਦੇ ਵਿੱਚ ਜਿਹੜੀਆਂ ਧਾਰਮਿਕ ਪ੍ਰਸਤੁਤੀਆਂ ਨੇ ਕੀ ਉਹਨੂੰ ਕੋਈ ਖਾਸ ਪ੍ਰੈਫਰੈਂਸ ਦਿੱਤੀ ਗਈ ਹੈ ਸਰ?
ਬਿਲਕੁਲ ਜੀ, ਜਦੋਂ ਜਦ ਜੋ ਸਾਨੂੰ ਮੈਸੇਜ ਸ਼ਹਿਰ ਵਾਸੀਆਂ ਨੇ ਲਗਾਇਆ ਹੈ ਵੀ ਸਾਧੂ ਸਮਾਜ ਜੋ ਹੈ ਉਹਨਾਂ ਦੀ ਇੱਜ਼ਤ ਹੋਣੀ ਚਾਹੀਦੀ ਹੈ, ਉਹਨਾਂ ਦੀ ਸਟੇਜ ਹੈ ਜਿਹੜੀ ਉਹ ਜੋ ਆਪਣੀ ਪਬਲਿਕ ਆਪਾਂ ਬੈਠਦੇ ਹਾਂ ਉਹਨਾਂ ਤੋਂ ਉੱਚੀ ਹੋਣੀ ਚਾਹੀਦੀ ਹੈ। ਇਸ ਚੀਜ਼ਾਂ ਦਾ ਅਸੀਂ ਬਹੁਤ ਖਾਸ ਧਿਆਨ ਰੱਖਿਆ। ਔਰ ਸਾਡੇ ਮਤਲਬ ਖਾਸ ਮੁੱਖ ਮਹਿਮਾਨ ਇਸ ਵਾਰ ਸਰਦਾਰ ਗੁਰਕਿਰਤ ਸਿੰਘ ਕੋਟਲੀ ਜੀ ਨੇ, ਸਰਦਾਰ ਅਮਰ ਸਿੰਘ ਜੀ ਐਮ ਪੀ ਹੈ ਜੋ ਮੈਂਬਰ ਆਫ ਪਾਰਲੀਮੈਂਟ ਉਹ ਨੇ। ਉਹਨਾਂ ਦਾ ਵੀ ਸਾਨੂੰ ਮੇਨ ਇਹ ਹੈ ਵੀ ਕਿਸੇ ਵੀ ਧਾਰਮਿਕ ਕਿਸੇ ਵੀ ਕਿਸੇ ਨੂੰ ਠੇਸ ਨਾ ਪਹੁੰਚਾਈ ਜਾਵੇ, ਇਸ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਜਾਵੇ।
Thank you very much ਜੀ। ਸਾਡੇ ਨਾਲ ਸਰਪ੍ਰਸਤ ਸ਼ੁਕਲਾ ਅੰਕਲ ਵੀ ਖੜੇ ਨੇ, ਉਹਨਾਂ ਤੋਂ ਵੀ ਜਾਣਦੇ ਹਾਂ। ਅੰਕਲ, ਆਪਾਂ ਦੇਖਿਆ ਵਾ ਕਿ ਬਹੁਤ ਜ਼ਿਆਦਾ ਆਪਣੇ ਪ੍ਰਮੁੱਖ ਤਿਉਹਾਰਾਂ ਚੋਂ ਇੱਕ ਹੈ, ਸਨਾਤਨ ਦੇ ਪ੍ਰਮੁੱਖ ਤਿਉਹਾਰਾਂ ਦੇ ਵਿੱਚੋਂ ਇੱਕ ਹੈ। ਇੱਕ ਤਾਂ ਵੈਨਿਊ ਬਾਰੇ ਜ਼ਰੂਰ ਚਾਨਣ ਪਾ ਦਿਓ ਜੀ ਕਿ ਨਵੀਂ ਜਿਹੜੀ ਸਿਲੈਕਸ਼ਨ ਉਹ ਵੈਨਿਊ ਹੈ ਉਹ ਕਿੱਥੇ ਹੈ ਤੇ ਕੀ ਇੱਥੇ ਈਜ਼ੀ ਪਹੁੰਚਣ ਦਾ ਰਾਹ ਹੈ ਤੇ ਕੀ ਇਸ ਵਾਰੀ ਪ੍ਰਮੁੱਖ ਦੁਸ਼ਹਿਰੇ ਦੇ ਵਿੱਚ ਮੇਨ ਆਪਾਂ ਕਹਿ ਦਈਏ ਜੀ ਅਟਰੈਕਸ਼ਨ ਦੀ ਚੀਜ਼ ਹੈ।
ਦੇਖੋ, ਅੱਜ ਇੱਥੇ ਆਪਾਂ ਖੜ੍ਹੇ ਹਾਂ, ਇਹੀ ਸਾਡਾ ਵੈਨਿਊ ਦੀ ਜਗ੍ਹਾ ਜਿੱਥੇ ਦੁਸਹਿਰਾ ਮਨਾਇਆ ਜਾਣਾ ਅਤੇ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਦਾ ਵੀ ਸਾਰੇ ਇੱਥੇ ਹੁੰਮ ਹੁਮਾ ਕੇ ਪੁੱਛੋ ਪਹੁੰਚੋ ਅਤੇ ਦੁਸਹਿਰੇ ਦਾ ਮਾ ਆਪਣਾ ਮਾਣ ਪੂਰਾ ਉਠਾਓ। ਅਤੇ
thank you ਜੀ। ਸਾਡੇ ਨਾਲ ਗੋਲਡੀ ਜੀ ਵੀ ਨੇ। ਹਾਂਜੀ ਹਾਂ, ਜ਼ਰੂਰ ਜੀ। ਗੋਲਡੀ ਸ਼ਰਮਾ ਜੀ, ਆਪਾਂ ਦੇਖਿਆ ਵਾ ਕਿ ਸਾਡੇ ਸਨਾਤਨ ਦੇ ਪ੍ਰਮੁੱਖ ਤਿਉਹਾਰਾਂ ਦੇ ਵਿੱਚੋਂ ਇੱਕ ਤਿਉਹਾਰ ਹੈ ਤੇ ਸਾਰੇ ਪ੍ਰਬੰਧ ਨੇ ਜਿਹੜੇ ਬਿਲਕੁਲ ਚਾਕ ਚੌਬੰਦ ਹੋਣੇ ਚਾਹੀਦੇ ਨੇ। ਮੇਨ ਗੱਲ ਹੈ ਜੀ ਸਨਾਤਨੀ ਪਰੰਪਰਾਵਾਂ, ਸਨਾਤਨੀ ਰੀਤੀ ਰਿਵਾਜ ਤੇ ਸਨਾਤਨੀ ਸੰਸਕਾਰ, ਇਹਨਾਂ ਨੂੰ ਸਾਰਾ ਦੇਸ਼ ਹੀ ਕਹਿ ਰਿਹਾ ਵਾ ਕਿ ਪਹਿਲ ਦਿੱਤੀ ਜਾਵੇ। ਕਈ ਵਾਰੀ ਕੀ ਹੁੰਦਾ ਵਾ ਕਿਸ ਤਰ੍ਹਾਂ ਦੀ ਡਿਸਟਰਬੈਂਸ ਹੋ ਜਾਂਦੀ ਹੈ, ਕੀ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਗਿਆ ਵਾ ਤੇ ਵੈਨਿਊ ਹੈ ਕਿਉਂਕਿ ਇਹ ਵੈਨਿਊ ਫਸਟ ਟਾਈਮ ਸਿਲੈਕਟ ਹੋਇਆ ਵਾ, ਇਹਦੇ ਬਾਰੇ ਵੀ ਜ਼ਰੂਰ ਸਾਡੇ ਚੈਨਲ ਰਾਹੀਂ ਜਿਹੜੇ ਸਾਡੇ ਸ਼ਹਿਰ ਵਾਸੀ ਜਾਂ ਸਾਡੇ ਵਿਊਅਰ ਨੇ ਉਹਨਾਂ ਨੂੰ ਦੱਸਣ ਦੀ ਕਿਰਪਾਲਤਾ ਕਰੋ।
ਬਿਲਕੁਲ ਵਾਲੀਆ ਜੀ, ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ। ਮੈਂ ਦੱਸਣਾ ਚਾਹੂੰਗਾ ਵੀ ਜਿਹੜੀ ਇਹ ਸ਼੍ਰੀ ਰਾਮ ਵਿਜੇ ਦਸ਼ਮੀ ਮਹੋਤਸਵ ਕਮੇਟੀ ਹੈ, ਇਹ ਪਿਛਲੇ ਲੰਬੇ ਸਮੇਂ ਤੋਂ ਦੁਸਹਿਰੇ ਦਾ ਪ੍ਰੋਗਰਾਮ ਕਰਾਉਂਦੀ ਆ ਰਹੀ ਹੈ ਔਰ ਇਸ ਸਾਲ ਵੀ ਇਹ ਬਹੁਤ ਹੀ ਧੂਮਧਾਮ ਨਾਲ ਇਹ ਜਿਹੜਾ ਪ੍ਰੋਗਰਾਮ ਹੈ ਦੁਸਹਿਰੇ ਦਾ ਕਰਾਇਆ ਜਾ ਰਿਹਾ ਹੈ, ਜਿਹਦੇ ਸਰਪ੍ਰਸਤ ਸਾਡੇ ਅਨਿਲ ਸ਼ੁਕਲਾ ਜੀ ਨਾਲ ਨੇ ਅਤੇ ਸਾਡੇ ਪ੍ਰਧਾਨ ਜੀ ਵਿਕਾਸ ਮਿੱਤਲ ਜੀ, ਮਿੰਕੂ ਜੀ ਔਰ ਇਹਨਾਂ ਦੀ ਟੀਮ ਪੂਰੀ ਵਧਾਈ ਦੇ ਪਾਤਰ ਹੈ। ਅਤੇ ਜਿਹੜਾ ਇਹ ਜਿਹੜਾ ਦੁਸਹਿਰਾ ਵਾ, ਇਸ ਸਾਲ ਮੈਂ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦਾ ਵਾਂ ਵੀ ਗ੍ਰੀਨਲੈਂਡ ਹੋਟਲ ਦੇ ਬਿਲਕੁਲ ਸਾਹਮਣੇ ਮਨਾਇਆ ਜਾ ਰਿਹਾ ਵਾ, ਜਿਹਦੇ ਵਿੱਚ ਜਿਹੜੇ ਜਿਹੜੇ ਮਤਲਬ ਕਿ ਕਲਾਕਾਰ ਨੇ, ਬਹੁਤ ਹੀ ਸੁਰੀਲੀ ਆਵਾਜ਼ ਕੰਵਰ ਗਰੇਵਾਲ ਜੀ ਇੱਥੇ ਪਹੁੰਚ ਰਹੇ ਨੇ।
ਹੁਸ਼ਿਆਰ।
ਤਾਂ ਉਹਨਾਂ ਨੂੰ ਮੈਂ ਬੇਨਤੀ ਕਰਦਾ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਉਹਨਾਂ ਦੀ ਆਵਾਜ਼ ਸੁਣਨ ਵਾਸਤੇ, ਉਹਨਾਂ ਦੇ ਪ੍ਰੋਗਰਾਮ ਦੇਖਣ ਵਾਸਤੇ ਔਰ ਦੁਸਹਿਰੇ ਦਾ ਮੇਲਾ ਦੇਖਣ ਵਾਸਤੇ ਤੁਸੀਂ ਇੱਥੇ ਜ਼ਰੂਰ ਪਹੁੰਚੋ। ਉੱਥੇ ਹੀ ਮੈਂ ਦੁਬਾਰਾ ਫੇਰ ਸਾਰੇ ਸ਼ਹਿਰ ਵਾਸੀਆਂ ਨੂੰ ਦੁਸਹਿਰੇ ਦੀਆਂ ਵਧਾਈਆਂ ਦੇਣਾ। ਜੈ ਸ਼੍ਰੀ ਰਾਮ ਜੀ।
Thank you very much ਜੀ। ਜਿਵੇਂ ਕਿ ਸਾਡੇ ਨਾਲ ਹੋਰ ਵੀ ਸਾਰੇ ਅਹੁਦੇਦਾਰ ਮੈਂਬਰ ਸਾਹਿਬਾਨ ਖੜੇ ਨੇ। ਸਰ, ਆਪਾਂ ਦੇਖਿਆ ਵਾ ਕਿ ਜਿਹੜੇ ਬਣਾਏ ਜਾਂਦੇ ਨੇ, ਰਾਵਣ ਦੀ ਪ੍ਰਤਿਮਾ ਬਣਾਈ ਜਾਂਦੀ ਹੈ, ਪੁਤਲਾ ਬਣਾਇਆ ਜਾਂਦਾ ਵਾ, ਕੀ ਇਸ ਵਾਰੀ ਉਹਦੇ 'ਚ ਕੁਝ ਖਾਸ ਰੱਖਿਆ ਵਾ ਕਿ ਜਿਵੇਂ ਆਮ ਆਪਾਂ ਦੇਖਿਆ ਵਾ ਕਿ ਐਕਸਟਰਾ ਕੋਈ ਲੈਂਥ ਦੇ ਦਿੰਦਾ ਜਾਂ ਕੁਝ ਐਕਸਟਰਾ ਦੇਖਣ ਨੂੰ ਇਹ ਚੀਜ਼ ਹੁੰਦੀ ਹੈ ਕਿ ਲੋਕ ਆਪਣੇ ਅਮੀਰ ਵਿਰਸੇ, ਆਪਣੇ ਧਰਮ ਦੇ ਨਾਲ ਜੁੜ ਸਕਣ, ਤਾਂ ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਗਿਆ ਸਰ?
ਹਾਂਜੀ, ਜੈ ਸ਼੍ਰੀ ਰਾਮ ਜੀ ਸਾਰੇ ਸ਼ਹਿਰ ਵਾਸੀਆਂ ਨੂੰ। ਇਸ ਵਾਰੀ ਪੁਤਲਿਆਂ ਦਾ ਖਾਸ ਧਿਆਨ ਰੱਖਿਆ ਗਿਆ ਜੀ। ਉਹਨਾਂ ਦੀ ਜਿਹੜੀ ਹਾਈਟ ਹੈ ਉਹ ਇੱਕ ਸੌ ਵੀਹ ਫੁੱਟ ਤੱਕ ਲੰਬਾ ਖਿੱਚਿਆ ਗਿਆ ਜੀ ਉਹਨਾਂ ਨੂੰ। ਉਸ ਤੋਂ ਇਲਾਵਾ ਇਸ ਵਾਰੀ ਜਿਹੜੇ ਪੁਤਲੇ ਹੈ, ਅੱਜ ਤੱਕ ਪਹਿਲਾਂ ਐਸੇ ਪੁਤਲੇ ਕਦੇ ਵੀ ਖੰਨੇ 'ਚ ਤਿਆਰ ਨਹੀਂ ਹੋਏ। ਬਿਲਕੁਲ ਨਵਾਂ ਕੰਸੈਪਟ, ਨਵੇਂ ਚਿਹਰੇ, ਸਾਰਾ ਕੁਝ ਬਹੁਤ ਵਧੀਆ ਤਰੀਕੇ ਦਾ ਨਾਲ ਮਨਾਇਆ ਜਾਊਗਾ ਜੀ।
ਜਿਵੇਂ ਕਿ ਆਪਣੇ ਪੂਰੇ ਸੰਸਕਾਰ ਨੇ ਜੀ, ਵਿਧੀ ਵਿਧਾਨ ਨੇ, ਉਹ ਚੀਜ਼ ਨੂੰ ਪ੍ਰੋਪਰ ਢੰਗ ਦੇ ਨਾਲ ਐਨਾਲਿਸਿਸ ਕਰਕੇ ਤਾਂ ਫਾਈਨਲ ਕੀਤਾ ਗਿਆ ਵਾ ਮਿੰਕੂ ਜੀ।
ਬਿਲਕੁਲ ਜੀ, ਬਿਲਕੁਲ। ਪੂਰਾ ਹਰ ਇੱਕ ਚੀਜ਼ ਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਹਾਂ, ਹਰ ਚੀਜ਼ ਦਾ ਮਰਿਆਦਾ ਦੇ ਵਿੱਚ ਰੱਖ ਕੇ ਇਹਨੂੰ ਹਰ ਚੀਜ਼ ਦਾ ਧਿਆਨ ਰੱਖਿਆ ਗਿਆ ਹੈ। ਅਤੇ ਮੈਂ ਤੁਹਾਨੂੰ ਇੱਕ ਬੇਨਤੀ ਹੋਰ ਕਰਨਾ ਚਾਹੁੰਦਾ, ਤੁਸੀਂ ਆਪਣੇ ਮੀਡੀਆ ਰਾਹੀਂ ਔਰ ਕੈਮਰੇ ਰਾਹੀਂ ਸ਼ਹਿਰ ਵਾਸੀਆਂ ਨੂੰ ਜ਼ਰੂਰ ਸਾਡਾ ਗਰਾਊਂਡ ਵੀ ਦਿਖਾਓ। ਅਸੀਂ ਬਹੁਤ ਖੁੱਲ੍ਹੀ ਜਗ੍ਹਾ ਏ, ਪੱਚੀ ਏਕੜ ਦੇ ਵਿੱਚ ਅਸੀਂ ਇਸ ਵਾਰ ਜਗ੍ਹਾ ਬਣਾ ਰਹੇ ਹਾਂ। ਮੇਰੇ ਖਿਆਲ ਇਹ ਵੀ ਇੱਕ ਇਤਿਹਾਸ ਹੀ ਹੋਏਗਾ, ਮੈਂ ਜੋ ਸਮਝਦਾ। ਪੱਚੀ ਏਕੜ ਦੇ ਵਿੱਚ ਅਸੀਂ ਦੁਸ਼ਹਿਰਾ ਮਨਾਉਣ ਜਾ ਰਹੇ ਹਾਂ। ਔਨ ਜੀ ਟੀ ਰੋਡ 'ਤੇ ਲੋਕੇਸ਼ਨ ਹੈ ਸਾਡੀ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਇਹ ਸ਼ਹਿਰ ਵਾਸੀਆਂ ਨੂੰ ਜ਼ਰੂਰ ਗਰਾਊਂਡ ਦਾ ਇੱਕ ਜ਼ਰੂਰ ਦਿਖਾਇਆ ਜਾਵੇ।
Thank you very much ਜੀ।